ਮਰਾਸੀਆਂ ਦਾ ਕੰਮ ਆ, ਗਵੰਤਰੀ ਜਿਹੜਾ ਹੁੰਦਾ ਵਾ ਉਹ ਮਰਾਸੀਆਂ ਵਾਲਾ ਕੰਮ ਹੀ ਉਹਦਾ ਹੁੰਦਾ ਵਾ। ਤੇ ਉਦੋਂ ਇਹ ਇਸ ਤਰ੍ਹਾਂ ਕਰਦਾ ਸੀਗਾ ਤੇ ਹੁਣ ਬਿਲਕੁਲ ਐਨ ਸ਼ਾਂਤ ਹੋ ਕੇ ਬਹਿ ਗਿਆ। ਤੇ ਇਹਨੂੰ ਸਤਾਈ ਦੇ ਵਿੱਚ ਦਿਸ ਰਿਹਾ ਵਾ ਵੀ ਇਹ ਝਾੜੂ ਵਾਲਾ ਜਿਹੜਾ ਨਾ, ਇਹ ਲਾਸਟ ਵਾਰ ਤੇ ਪਹਿਲੀ ਵਾਰ ਸਰਕਾਰ ਆਈ ਆ, ਇਹਦਾ ਨਾਮੋ ਨਿਸ਼ਾਨ ਨਹੀਂ ਪੰਜਾਬ 'ਚ ਰਹਿਣਾ। ਇਹ ਭਗਵੰਤ ਮਾਨ ਜਦੋਂ ਜਿੱਤਿਆ ਵਾ ਬਾਨਵੇਂ ਐਮਐਲਏ ਲੈ ਕੇ, ਬੜਾ ਇਹਨੂੰ ਮਾਣ ਹੋ ਗਿਆ ਕੇਜਰੀਵਾਲ ਨੂੰ ਇਹਨੂੰ ਹੈ। ਹੁਣ ਕਹਿੰਦਾ ਮੈਂ ਤੇਰਾਂ ਪਾਰਲੀਮੈਂਟ ਜਿਹੜੇ ਮੈਂਬਰ ਮੇਰੇ ਹੋਣਗੇ, ਤੇ ਇੱਕ ਲੱਥ ਗਿਆ ਨਾਲੋਂ ਤਿੰਨ ਰਹਿ ਗਏ, ਹੁਣ ਐਂ ਕਰਕੇ ਬੈਠਾ ਹੁੰਦਾ ਭਗਵੰਤ ਮਾਨ ਵੀ।
ਜਿਹੜਾ ਭਗਵੰਤ ਮਾਨ ਸਾਹਿਬ ਨੇ ਕੱਲ ਮੀਟਿੰਗ ਵੀ ਬੁਲਾਈ ਹੈਗੀ ਹੈ ਤੇ ਵੱਡੇ ਪੁਲਿਸ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਬੁਲਾਈ ਹੈਗੀ ਹੈ। ਇਹ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਜਿਵੇਂ ਸੀਗੇ ਬੜੇ ਵਧੀਆ ਕਹਿੰਦੇ ਕੰਮ ਕਰਾਂਗੇ, ਪਰ ਉਹ ਜਿਹੜਾ ਹੈਗਾ ਇਫੈਕਟ ਆ ਨਹੀਂ ਰਿਹਾ ਸੀਗਾ। ਤੇ ਹੁਣ ਜਿਹੜੇ ਐਮਪੀ ਦੇ ਚੁਣਾਵ ਹੋਏ ਆ, ਇਹਨਾਂ ਨੂੰ ਪੂਰੀ ਤਸਵੀਰ ਦਿਖਾਤੀ ਗਈ ਹੈ। ਤੁਸੀਂ ਇਸ ਬਾਰੇ ਕੀ ਕਹੋਗੇ? ਕਿਉਂਕਿ ਹੁਣ ਬੈਕਫੁੱਟ ਤੇ ਨਜ਼ਰ ਆਉਂਦੇ ਪਏ ਭਗਵੰਤ ਮਾਨ ਸਾਹਿਬ, ਜਿਹੜੇ ਕਿ ਫਰੰਟ ਫੁੱਟ ਤੇ ਖੇਡਦੇ ਪਏ ਸੀ।
ਇਹ ਪਹਿਲਾਂ ਤੇ ਚੁਟਕੀਆਂ ਮਾਰ ਕੇ ਤੇ ਇਹ ਆਪਣੇ ਟੋਟਕੇ ਸੁਣਾ ਕੇ ਹੂੰ ਤੇ ਸ਼- ਮਤਲਬ ਇਹ ਆਪਣਾ ਭੰਡਾਂ ਵਾਲਾ ਕੰਮ ਕਰਕੇ, ਜਿਸ ਤਰ੍ਹਾਂ ਮਰਾਸੀਆਂ ਦਾ ਕੰਮ ਆ, ਗਵੰਤਰੀ ਜਿਹੜਾ ਹੁੰਦਾ ਵਾ ਉਹ ਮਰਾਸੀਆਂ ਵਾਲਾ ਕੰਮ ਹੀ ਉਹਦਾ ਹੁੰਦਾ ਵਾ। ਤੇ ਉਦੋਂ ਇਹ ਇਸ ਤਰ੍ਹਾਂ ਕਰਦਾ ਸੀਗਾ ਤੇ ਹੁਣ ਬਿਲਕੁਲ ਐਨ ਸ਼ਾਂਤ ਹੋ ਕੇ ਬਹਿ ਗਿਆ। ਤੇ ਇਹਨੂੰ ਸਤਾਈ ਦੇ ਵਿੱਚ ਦਿਸ ਰਿਹਾ ਵਾ ਵੀ ਇਹ ਝਾੜੂ ਵਾਲਾ ਜਿਹੜਾ ਨਾ, ਇਹ ਲਾਸਟ ਵਾਰ ਤੇ ਪਹਿਲੀ ਵਾਰ ਸਰਕਾਰ ਆਈ ਆ, ਇਹਦਾ ਨਾਮੋ ਨਿਸ਼ਾਨ ਨਹੀਂ ਪੰਜਾਬ 'ਚ ਰਹਿਣਾ। ਇਹ ਵਾਅਦਾ ਵਾ ਸਾਡਾ। ਤਿੰਨ ਰਹਿ ਗਏ, ਹੁਣ ਐਂ ਕਰਕੇ ਬੈਠਾ ਹੁੰਦਾ ਭਗਵੰਤ ਮਾਨ ਵੀ।
ਜਿਹੜਾ ਭਗਵੰਤ ਮਾਨ ਸਾਹਿਬ ਨੇ ਕੱਲ ਮੀਟਿੰਗ ਵੀ ਬੁਲਾਈ ਹੈਗੀ ਹੈ ਤੇ ਵੱਡੇ ਪੁਲਿਸ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਬੁਲਾਈ ਹੈਗੀ ਹੈ। ਇਹ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਜਿਵੇਂ ਸੀਗੇ ਬੜੇ ਵਧੀਆ ਕਹਿੰਦੇ ਕੰਮ ਕਰਾਂਗੇ, ਪਰ ਉਹ ਜਿਹੜਾ ਹੈਗਾ ਇਫੈਕਟ ਆ ਨਹੀਂ ਰਿਹਾ ਸੀਗਾ। ਤੇ ਹੁਣ ਜਿਹੜੇ ਐਮਪੀ ਦੇ ਚੁਣਾਵ ਹੋਏ ਆ, ਇਹਨਾਂ ਨੂੰ ਪੂਰੀ ਤਸਵੀਰ ਦਿਖਾਤੀ ਗਈ ਹੈ। ਤੁਸੀਂ ਇਸ ਬਾਰੇ ਕੀ ਕਹੋਗੇ? ਕਿਉਂਕਿ ਹੁਣ ਬੈਕਫੁੱਟ ਤੇ ਨਜ਼ਰ ਆਉਂਦੇ ਪਏ ਭਗਵੰਤ ਮਾਨ ਸਾਹਿਬ, ਜਿਹੜੇ ਕਿ ਫਰੰਟ ਫੁੱਟ ਤੇ ਖੇਡਦੇ ਪਏ ਸੀ।
ਇਹ ਪਹਿਲਾਂ ਤੇ ਚੁਟਕੀਆਂ ਮਾਰ ਕੇ ਤੇ ਇਹ ਆਪਣੇ ਟੋਟਕੇ ਸੁਣਾ ਕੇ ਹੂੰ ਤੇ ਸ਼- ਮਤਲਬ ਇਹ ਆਪਣਾ ਭੰਡਾਂ ਵਾਲਾ ਕੰਮ ਕਰਕੇ, ਜਿਸ ਤਰ੍ਹਾਂ ਮਰਾਸੀਆਂ ਦਾ ਕੰਮ ਆ, ਗਵੰਤਰੀ ਜਿਹੜਾ ਹੁੰਦਾ ਵਾ ਉਹ ਮਰਾਸੀਆਂ ਵਾਲਾ ਕੰਮ ਹੀ ਉਹਦਾ ਹੁੰਦਾ ਵਾ। ਤੇ ਉਦੋਂ ਇਹ ਇਸ ਤਰ੍ਹਾਂ ਕਰਦਾ ਸੀਗਾ ਤੇ ਹੁਣ ਬਿਲਕੁਲ ਐਨ ਸ਼ਾਂਤ ਹੋ ਕੇ ਬਹਿ ਗਿਆ। ਤੇ ਇਹਨੂੰ ਸਤਾਈ ਦੇ ਵਿੱਚ ਦਿਸ ਰਿਹਾ ਵਾ ਵੀ ਇਹ ਝਾੜੂ ਵਾਲਾ ਜਿਹੜਾ ਨਾ, ਇਹ ਲਾਸਟ ਵਾਰ ਤੇ ਪਹਿਲੀ ਵਾਰ ਸਰਕਾਰ ਆਈ ਆ, ਇਹਦਾ ਨਾਮੋ ਨਿਸ਼ਾਨ ਨਹੀਂ ਪੰਜਾਬ 'ਚ ਰਹਿਣਾ। ਇਹ ਵਾਅਦਾ ਵਾ ਸਾਡਾ।